ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਪੈਸਾ ਨਹੀਂ ਆਉਂਦਾ, ਜੇ ਪੈਸਾ ਆਉਂਦਾ ਹੈ ਤੇ ਫਿਰ ਟਿਕਦਾ ਨਹੀਂ ਹੈ। ਭਾਵ ਕਿ ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਆਪਣੇ ਘਰ ਦੇ ਵਿੱਚ ਇਹ ਚਾਰ ਚੀਜ਼ਾਂ ਲੈ ਆਓ ਤਾਂ ਘਰ ਦੇ ਵਿੱਚ ਪੈਸਾ, ਬਰਕਤ, ਇਹਨਾਂ ਸਭ ਚੀਜ਼ਾਂ ਦੇ ਢੇਰ ਲੱਗ ਜਾਣਗੇ। ਸੰਗਤ ਜੀ, ਕਿਹੜੀਆਂ ਚਾਰ ਚੀਜ਼ਾਂ ਹਨ, ਜੇਕਰ ਉਹ ਸਾਡੇ ਘਰ ਦੇ ਵਿੱਚ ਹੋਣ ਤਾਂ ਸਾਡੇ ਘਰ ਦੇ ਵਿੱਚ ਬਰਕਤਾਂ, ਪੈਸਾ, ਖੁਸ਼ੀਆਂ ਆਪ ਚੱਲ ਕੇ ਆਉਣਗੀਆਂ। ਉਹਨਾਂ ਚਾਰ ਚੀਜ਼ਾਂ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ। ਇਸ ਕਰਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਤੇ ਸਾਧ ਸੰਗਤ ਜੀ, ਜੋ ਮੇਰੇ ਵੀਰ ਭੈਣਾਂ ਇਹਨਾਂ ਚਾਰ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ, ਭਾਵ ਕਿ ਜੋ ਇਸ ਗੱਲ ਨੂੰ ਸਮਝਦੇ ਹਨ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ਹਾਲੀ ਲੈ ਕੇ ਆਉਂਦੀਆਂ ਹਨ, ਤਾਂ ਸੰਗਤ ਜੀ ਉਹ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਉਣ ਤੇ ਆਪਣੇ ਵਿਚਾਰ ਜ਼ਰੂਰ ਦੱਸਣ। ਕਿਹੜੀਆਂ ਚਾਰ ਚੀਜ਼ਾਂ ਹਨ ਉਹ ਜਾਣਨ ਦੇ ਲਈ ਆਪਾਂ ਪਹਿਲਾਂ ਨਿੱਕੀ ਜਿਹੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਤੁਸੀਂ ਪਹਿਲਾਂ ਵੀ ਸੁਣੀ ਹੋਵੇਗੀ, ਪਰ ਸੰਗਤ ਜੀ ਇੱਕ ਵਾਰ ਅੱਜ ਫਿਰ ਇਸ ਕਹਾਣੀ ਨੂੰ ਸੁਣਨਾ ਤੇ ਸਮਝਣਾ, ਕਿਉਂਕਿ ਇਸ ਕਹਾਣੀ ਦੇ ਵਿੱਚ ਸਾਡੇ ਘਰ ਦੀ ਖੁਸ਼ਹਾਲੀ, ਸਾਡੇ ਘਰ ਦੀ ਬਰਕਤ ਲੁਕੀ ਹੋਈ ਹੈ। ਤਾਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਦੱਸ ਦਈਏ ਤੁਹਾਨੂੰ ਕਿ ਇਹ ਕਹਾਣੀ ਸਮਝਾਉਣ ਦੇ ਵਾਸਤੇ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਕਹਾਣੀ ਨੂੰ ਕਿਸੇ ਹੋਰ ਪਾਸੇ ਤੁਸੀਂ ਲੈ ਕੇ ਨਹੀਂ ਜਾਣਾ, ਇਹ ਗੱਲ ਸਮਝਾਉਣ ਦੇ ਵਾਸਤੇ ਦੱਸੀ ਜਾ ਰਹੀ ਹੈ। ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਸੇਠ ਕਿਉਂਕਿ ਲਕਸ਼ਮੀ ਜੀ ਦੀ ਪੂਜਾ ਕਰਦਾ ਸੀ। ਉਸ ਸੇਠ ਦੇ ਕੋਲ ਬਹੁਤ ਸਾਰਾ ਧਨ ਦੌਲਤ ਸੀ, ਪੈਸਾ ਸੀ। ਚਾਰ ਉਸਦੇ ਪੁੱਤਰ ਸਨ, ਚਾਰੇ ਹੀ ਵਿਆਹੇ ਹੋਏ ਸਨ। ਭਾਵ ਕਿ ਪੈਸਾ, ਧਨ ਦੌਲਤ, ਧੀਆਂ ਪੁੱਤਰ ਸਭ ਕੁਝ ਉਸ ਸੇਠ ਦੇ ਕੋਲ ਸੀ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਜ਼ਿਆਦਾ ਖੁਸ਼ ਸੀ। ਕਹਿੰਦੇ ਇੱਕ ਦਿਨ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਸੀ। ਅਜੇ ਪੂਰੀ ਨੀਂਦ ਨਹੀਂ ਸੀ ਆਈ, ਜਾਗੋ ਮੀਟਾ ਜਿਹਾ ਸੀ, ਪਰ ਅਚਾਨਕ ਉਸਦੇ ਕਮਰੇ ਦੇ ਵਿੱਚ ਇੱਕਦਮ ਰੋਸ਼ਨੀ ਹੋਈ। ਜਦ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਸਾਹਮਣੇ ਲਕਸ਼ਮੀ ਜੀ ਖੜ੍ਹੇ ਹਨ। ਕਹਿੰਦੇ ਕਿ ਸੇਠ ਲਕਸ਼ਮੀ ਦੇਵੀ ਨੂੰ ਦੇਖ ਕੇ ਬੜਾ ਖੁਸ਼ ਹੋਇਆ, ਉੱਠ ਕੇ ਦਰਸ਼ਨ ਕੀਤੇ ਤੇ ਨਮਸਕਾਰ ਕੀਤੀ ਤੇ ਦਰਸ਼ਨ ਦੇਣ ਦੇ ਲਈ ਧੰਨਵਾਦ ਕੀਤਾ।
ਪਰ ਕਹਿੰਦੇ ਜੋ ਗੱਲ ਅੱਗੋਂ ਲਕਸ਼ਮੀ ਜੀ ਨੇ ਉਸ ਸੇਠ ਨੂੰ ਕਹੀ, ਉਹ ਸੁਣ ਕੇ ਸੇਠ ਦੀ ਰਾਤਾਂ ਦੀ ਨੀਂਦ ਉੱਡ ਗਈ। ਲਕਸ਼ਮੀ ਜੀ ਨੇ ਕਿਹਾ ਕਿ ਸੇਠ, ਮੈਂ ਤੇਰੇ ਘਰ ਦੇ ਵਿੱਚ ਅੱਜ ਤੋਂ ਬਹੁਤ ਸਾਲ ਪਹਿਲਾਂ ਦੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ, ਕਿਉਂਕਿ ਪਹਿਲਾਂ ਸੇਠ ਦੇ ਪਿਓ ਨੇ ਧਨ ਕਮਾਇਆ, ਉਸੇ ਧਨ ਨੂੰ, ਉਸੇ ਕਾਰੋਬਾਰ ਨੂੰ ਸੇਠ ਨੇ ਅੱਗੇ ਵਧਾਇਆ, ਹੋਰ ਮਿਹਨਤ ਕੀਤੀ, ਹੋਰ ਧਨ ਕਮਾਇਆ। ਲਕਸ਼ਮੀ ਜੀ ਕਹਿਣ ਲੱਗੇ ਕਿ ਦੇਖ ਸੇਠ, 100 ਸਾਲ ਹੋ ਗਿਆ ਮੈਂ ਤੇਰੇ ਘਰ ਵਿੱਚ ਰਹਿੰਦੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ, ਪਰ ਮੇਰਾ ਇੱਕ ਨਿਯਮ ਹੈ ਕਿ ਮੈਂ ਬਹੁਤੀ ਦੇਰ ਤੱਕ ਕਿਸੇ ਦੇ ਘਰ ਦੇ ਵਿੱਚ ਟਿਕਦੀ ਨਹੀਂ। ਮੇਰਾ ਸੁਭਾਅ ਚੰਚਲ ਹੈ, ਮੈਂ ਇੱਕ ਥਾਂ 'ਤੇ ਟਿਕ ਕੇ ਨਹੀਂ ਰਹਿ ਸਕਦੀ। ਮੈਂ ਜਲਦ ਹੀ ਘਰ ਬਦਲ ਦਿੰਦੀ ਹਾਂ। ਸਿਰਫ ਉਹਨਾਂ ਘਰਾਂ ਦੇ ਵਿੱਚ ਤਾਂ ਕੁਝ ਸਮੇਂ ਤੱਕ ਟਿਕਦੀ ਹਾਂ ਜੋ ਮੇਰੇ ਨਿਯਮਾਂ ਦੇ ਮੁਤਾਬਕ ਚੱਲਦੇ ਹਨ, ਪਰ ਫਿਰ ਵੀ ਵੱਧ ਤੋਂ ਵੱਧ ਸਮਾਂ 100 ਸਾਲ ਦਾ ਹੈ, ਇਸ ਤੋਂ ਵੱਧ ਨਹੀਂ ਮੈਂ ਰਹਿ ਸਕਦੀ। ਤੇ ਇਸ ਕਰਕੇ ਤੇਰੇ ਘਰ ਦੇ ਵਿੱਚ ਰਹਿਣ ਦਾ ਮੇਰਾ ਜਿਹੜਾ ਸਮਾਂ ਹੈ ਉਹ ਸਮਾਪਤ ਹੋ ਗਿਆ ਹੈ। ਕੱਲ੍ਹ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਹੈ, ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਸੇਠ ਇਹ ਗੱਲ ਸੁਣ ਕੇ ਬੜਾ ਨਿਰਾਸ਼ ਹੋਇਆ, ਬੜਾ ਪਰੇਸ਼ਾਨ ਹੋਇਆ ਤਾਂ ਲਕਸ਼ਮੀ ਜੀ ਨੂੰ ਰੋਕਣ ਦੇ ਲਈ ਬੇਨਤੀ ਕੀਤੀ, ਪਰ ਲਕਸ਼ਮੀ ਜੀ ਨੇ ਕਿਹਾ ਕਿ ਨਹੀਂ, ਇਹ ਫੈਸਲਾ ਅਟਲ ਹੈ, ਇਸ ਨੂੰ ਮੈਂ ਬਦਲ ਨਹੀਂ ਸਕਦੀ, ਕਿਉਂਕਿ ਇਹ ਮੇਰਾ ਪੱਕਾ ਫੈਸਲਾ ਹੈ। ਹੁਣ ਤੇਰਾ 100 ਸਾਲ ਪੂਰਾ ਹੋ ਗਿਆ ਹੈ ਤੇਰੇ ਘਰ ਦਾ, ਇਸ ਕਰਕੇ ਮੈਨੂੰ ਇਹ ਘਰ ਛੱਡਣਾ ਪਵੇਗਾ। ਪਰ ਮੈਂ ਤੇਰੀ ਮਿਹਨਤ, ਤੇਰੀ ਸੇਵਾ ਤੋਂ ਬੜੀ ਖੁਸ਼ ਹਾਂ, ਕਿਉਂਕਿ ਤੇਰੇ ਪਿਓ ਦਾਦੇ ਨੇ ਵੀ ਮੇਰੀ ਬੜੀ ਸੇਵਾ ਕੀਤੀ, ਬੜੀ ਮਿਹਨਤ ਨਾਲ ਮੈਨੂੰ ਕਮਾਇਆ ਖਰਚਿਆ ਵੀ, ਅੱਗੋਂ ਤੂੰ ਵੀ ਉਸੇ ਤਰ੍ਹਾਂ ਕੀਤਾ। ਇਸੇ ਖੁਸ਼ੀ ਦੇ ਕਾਰਨ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਸੋਚ ਸਮਝ ਕੇ ਮੈਨੂੰ ਦੱਸ ਦੇ ਕਿ ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ, ਉਹ ਚੀਜ਼ ਮੈਂ ਤੈਨੂੰ ਜ਼ਰੂਰ ਦੇ ਕੇ ਜਾਵਾਂਗੀ। ਪਰ ਕੱਲ੍ਹ ਇਸ ਵੇਲੇ ਮੈਂ ਤੇਰੇ ਘਰ ਨੂੰ ਛੱਡ ਕੇ ਚਲੀ ਜਾਵਾਂਗੀ। ਤੇਰੇ ਕੋਲ 24 ਘੰਟਿਆਂ ਦਾ ਸਮਾਂ ਹੈ, ਤੂੰ ਮੈਨੂੰ ਸੋਚ ਸਮਝ ਕੇ ਜਵਾਬ ਦੇ ਦੇਵੀਂ। ਕਹਿੰਦੇ ਕਿ ਲਕਸ਼ਮੀ ਜੀ ਇਹ ਕਹਿ ਕੇ ਅੱਖਾਂ ਤੋਂ ਓਹਲੇ ਹੋ ਗਏ, ਭਾਵ ਕਿ ਚਲੇ ਗਏ। ਤੇ ਕਹਿੰਦੇ ਹੁਣ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ। ਸੇਠ ਸਾਰੀ ਰਾਤ ਸੋਚਦਾ ਰਿਹਾ ਕਿ ਇਹ ਕੀ ਬਣ ਜਾਵੇਗਾ, ਹੁਣ ਮੇਰਾ ਸਾਰਾ ਧਨ ਦੌਲਤ ਸਭ ਕੁਛ ਖੁੱਸ ਜਾਵੇਗਾ, ਭਾਵ ਕਿ ਲਕਸ਼ਮੀ ਜੀ ਚਲੇ ਜਾਣਗੇ। ਕਹਿੰਦੇ ਦਿਨ ਚੜ੍ਹਿਆ, ਉਸਨੇ ਸਾਰੀ ਗੱਲਬਾਤ ਆਪਣੇ ਚਾਰੇ ਪੁੱਤਰਾਂ ਨੂੰ, ਚਾਰੇ ਨੂੰਹਾਂ ਨੂੰ ਦੱਸੀ ਤੇ ਲਕਸ਼ਮੀ ਜੀ ਦੇ ਦਰਸ਼ਨ ਵੀ ਦੱਸੇ। ਉਹਨਾਂ ਨੇ ਮੈਨੂੰ ਇੰਝ ਕਿਹਾ ਕਿ ਅੱਜ ਰਾਤ 12 ਵਜੇ ਉਹਨਾਂ ਨੇ ਆਪਣਾ ਘਰ ਛੱਡ ਦੇਣਾ ਹੈ ਅਤੇ ਜਾਣ ਲੱਗਿਆਂ ਉਹਨਾਂ ਨੇ ਇੱਕ ਵਰਦਾਨ ਦੇ ਕੇ ਜਾਣਾ ਹੈ।
ਉਸਨੇ ਕਿਹਾ ਕਿ ਸੋਚ ਸਮਝ ਕੇ ਤੂੰ ਮੇਰੇ ਤੋਂ ਉਹ ਇੱਕ ਵਰਦਾਨ ਲੈ ਸਕਦਾ ਹੈ। ਮੈਂ ਤੁਹਾਨੂੰ ਇਸ ਕਰਕੇ ਸਾਰਿਆਂ ਨੂੰ ਬੁਲਾਇਆ ਹੈ, ਤਾਂ ਆਪਾਂ ਸਲਾਹ ਕਰ ਲਈਏ ਕਿ ਆਪਾਂ ਲਕਸ਼ਮੀ ਜੀ ਤੋਂ ਕਿਹੜਾ ਇੱਕ ਵਰਦਾਨ ਲੈਣਾ ਹੈ। ਤੇ ਕਹਿੰਦੇ ਕਿ ਚਾਰੇ ਪੁੱਤਰਾਂ ਨੇ ਵੱਖ-ਵੱਖ ਸਲਾਹਾਂ ਦਿੱਤੀਆਂ। ਇੱਕ ਪੁੱਤਰ ਕਹਿੰਦਾ ਕਿ ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਸਾਡੇ ਲਈ ਅਲੱਗ-ਅਲੱਗ ਘਰ ਮੰਗ ਲਓ। ਇੱਕ ਨੇ ਕਿਹਾ ਕਿ ਸਾਡੇ ਲਈ ਬਹੁਤ ਸਾਰੀ ਜ਼ਮੀਨ ਜਾਇਦਾਦ ਮੰਗ ਲਓ। ਇੱਕ ਨੇ ਕਿਹਾ ਕਿ ਤੁਸੀਂ ਬਹੁਤ ਸਾਰਾ ਅੰਨ ਮੰਗ ਲਓ, ਅਨਾਜ ਮੰਗ ਲਓ। ਕਹਿਣ ਤੋਂ ਭਾਵ ਕਿ ਹਰੇਕ ਨੇ ਆਪੋ ਆਪਣੀ ਸਲਾਹ, ਆਪੋ ਆਪਣੀ ਰਾਏ ਦਿੱਤੀ। ਪਰ ਕਹਿੰਦੇ ਕਿ ਚਾਰੇ ਪੁੱਤਰਾਂ ਦੇ ਵਿੱਚੋਂ ਜਿਹੜਾ ਛੋਟਾ ਪੁੱਤਰ ਸੀ, ਉਸਦੀ ਪਤਨੀ ਭਾਵ ਕਿ ਸੇਠ ਦੀ ਜਿਹੜੀ ਚੌਥੀ ਨੂੰਹ ਸੀ, ਛੋਟੀ ਨੂੰਹ ਸੀ, ਉਹ ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠੀ ਸੋਚ ਰਹੀ ਸੀ। ਤਾਂ ਸੇਠ ਉਸਦੇ ਕੋਲ ਗਿਆ ਤੇ ਕਿਹਾ ਕਿ ਬੇਟੀ, ਸਾਰੇ ਆਪੋ ਆਪਣੀਆਂ ਸਲਾਹਾਂ ਦੇ ਰਹੇ ਹਨ, ਤੂੰ ਵੀ ਦੱਸ ਤੂੰ ਕੀ ਸੋਚ ਰਹੀ ਹੈ? ਕਹਿੰਦੇ ਕਿ ਉਹ ਛੋਟੀ ਨੂੰਹ ਨੇ ਕਿਹਾ ਕਿ ਪਿਤਾ ਜੀ, ਤੁਸੀਂ ਬੜੇ ਸਿਆਣੇ ਹੋ, ਸਾਰੇ ਸਮਝਦਾਰ ਹੋ, ਮੇਰੇ ਨਾਲੋਂ ਵੱਡੇ ਹੋ, ਮੈਂ ਤੁਹਾਡੀਆਂ ਗੱਲਾਂ ਸੁਣ ਰਹੀ ਹਾਂ, ਪਰ ਮੈਂ ਤੁਹਾਡੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਕਿ ਆਪਾਂ ਲਕਸ਼ਮੀ ਜੀ ਤੋਂ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ ਜਾਂ ਆਪਾਂ ਅਨਾਜ ਮੰਗਣਾ ਹੈ, ਕਿਉਂਕਿ ਇਹ ਗੱਲ ਤਾਂ ਸਪਸ਼ਟ ਹੈ, ਜਦੋਂ ਲਕਸ਼ਮੀ ਨੇ ਮੂੰਹ ਮੋੜ ਲਿਆ ਤੇ ਆਪਣੇ ਤੋਂ ਲਕਸ਼ਮੀ ਆਪਣੇ ਘਰ ਤੋਂ ਚਲੀ ਗਈ ਤੇ ਲਕਸ਼ਮੀ ਤੋਂ ਭਾਵ ਪੈਸਾ, ਇਹ ਚੀਜ਼ਾਂ ਆਪਣੇ ਆਪ ਚਲੀਆਂ ਜਾਣਗੀਆਂ। ਇਹ ਚੀਜ਼ਾਂ ਤਾਂ ਕਿਸੇ ਵੀ ਹਾਲ ਦੇ ਵਿੱਚ ਆਪਣੇ ਘਰ ਵਿੱਚ ਰਹਿ ਨਹੀਂ ਸਕਦੀਆਂ। ਇਸ ਕਰਕੇ ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਸ ਚੀਜ਼ ਦੇ ਨਾਲ ਅਸੀਂ ਲਕਸ਼ਮੀ ਤੋਂ ਬਿਨਾਂ ਉਸ ਔਖੀ ਘੜੀ ਦੇ ਵਿੱਚ ਵੀ ਗੁਜ਼ਾਰਾ ਕਰ ਸਕੀਏ। ਤਾਂ ਉਹ ਛੋਟੀ ਨੂੰਹ ਨੇ ਕਿਹਾ ਕਿ ਪਿਤਾ ਜੀ, ਜਦ ਲਕਸ਼ਮੀ ਜੀ ਆਉਣਗੇ ਤਾਂ ਮੇਰੀ ਸਲਾਹ ਇਹ ਹੈ ਕਿ ਤੁਸੀਂ ਉਸ ਤੋਂ ਸਾਡੇ ਸਾਰਿਆਂ ਦੇ ਲਈ ਅਲੱਗ ਘਰ ਨਾ ਮੰਗੋ, ਸਿਰਫ ਇੱਕੋ ਘਰ ਮੰਗੋ ਕਿ ਮੇਰੇ ਚਾਰੇ ਪੁੱਤਰਾਂ ਨੂੰ ਇੱਕੋ ਘਰ ਦੇ ਜਾ ਅਤੇ ਇੱਕੋ ਥਾਲੀ ਦੇ ਵਿੱਚ ਖਾਣ ਦੀ, ਭਾਵ ਕਿ ਮੇਰੇ ਚਾਰੇ ਪੁੱਤਰ ਇੱਕੋ ਘਰ ਦੇ ਵਿੱਚ ਇੱਕੋ ਛੱਤ ਦੇ ਥੱਲੇ ਰਹਿਣ, ਸਾਰੇ ਆਪਸ ਦੇ ਵਿੱਚ ਪ੍ਰੇਮ ਦੇ ਨਾਲ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ, ਭਾਈਚਾਰੇ ਦੇ ਨਾਲ ਰਹਿਣ। ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਇਹ ਵਰਦਾਨ ਮੰਗਣਾ ਹੈ ਕਿ ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਅਤੇ ਉਹਨਾਂ ਦੇ ਬੱਚੇ, ਇਹਨਾਂ ਦਾ ਆਪਸ ਵਿੱਚ ਪ੍ਰੇਮ ਪਿਆਰ ਬਣਿਆ ਰਹੇ, ਕਿਉਂਕਿ ਜੇਕਰ ਸਾਡਾ ਆਪਸ ਦੇ ਵਿੱਚ ਪ੍ਰੇਮ ਪਿਆਰ ਰਹੇਗਾ, ਭਾਈਚਾਰਾ ਰਹੇਗਾ ਤੇ ਇੱਕ ਦੂਸਰੇ ਦੇ ਉੱਤੇ ਵਿਸ਼ਵਾਸ ਭਰੋਸਾ ਹੋਵੇਗਾ, ਤਾਂ ਅਸੀਂ ਔਖੀ ਤੋਂ ਔਖੀ ਘੜੀ ਵਿੱਚੋਂ ਵੀ ਬਾਹਰ ਆ ਜਾਵਾਂਗੇ। ਪਰ ਜੇਕਰ ਅਸੀਂ ਅਲੱਗ-ਅਲੱਗ ਹੋ ਗਏ ਤਾਂ ਅਸੀਂ ਕਿਸੇ ਵੀ ਮੁਸੀਬਤ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਟਿਕ ਨਹੀਂ ਪਾਵਾਂਗੇ। ਤੇ ਕਹਿੰਦੇ ਸੇਠ ਆਪਣੀ ਨੂੰਹ ਦੇ ਮੂੰਹੋਂ ਗੱਲ ਸੁਣ ਕੇ ਉਸ ਨੂੰ ਇਹ ਗੱਲ ਵਜ਼ਨਦਾਰ ਲੱਗੀ, ਉਸ ਨੂੰ ਇਹ ਗੱਲ ਸਹੀ ਲੱਗੀ। ਕਹਿੰਦੇ ਜਦੋਂ ਅਗਲੇ ਦਿਨ ਲਕਸ਼ਮੀ ਜੀ ਆਏ ਤੇ ਕਿਹਾ, ਸੇਠ ਤੂੰ ਸੋਚ ਲਿਆ ਮੰਗ ਜੋ ਵਰਦਾਨ ਮੰਗਣਾ ਹੈ, ਕਿਉਂਕਿ ਮੇਰੇ ਜਾਣ ਦਾ ਸਮਾਂ ਹੈ। ਇਹ ਮੁਲਾਕਾਤ ਆਪਣੀ ਆਖਰੀ ਹੈ। ਇਸ ਤੋਂ ਬਾਅਦ ਮੈਂ ਤੇਰੇ ਘਰ ਨੂੰ ਛੱਡ ਕੇ ਚਲੀ ਜਾਵਾਂਗੀ। ਤੂੰ ਕੀ ਮੰਗਣਾ ਚਾਹੁੰਦਾ ਹੈ? ਤੇ ਕਹਿੰਦੇ ਸੇਠ ਨੇ ਆਪਣੀ ਨੂੰਹ ਦੀ ਦੱਸੀ ਹੋਈ ਮੰਗ ਲਕਸ਼ਮੀ ਜੀ ਦੇ ਅੱਗੇ ਰੱਖ ਦਿੱਤੀ। ਲਕਸ਼ਮੀ ਨੂੰ ਕਿਹਾ ਕਿ ਮੈਨੂੰ ਇਹ ਵਰਦਾਨ ਦਿਓ ਕਿ ਤੁਹਾਡੇ ਜਾਣ ਤੋਂ ਬਾਅਦ ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਅਤੇ ਬੱਚੇ ਇੱਕੋ ਛੱਤ ਥੱਲੇ ਰਹਿਣ, ਇੱਕੋ ਥਾਲੀ ਵਿੱਚ ਖਾਣ, ਭਾਵ ਕਿ ਪ੍ਰੇਮ ਦੇ ਨਾਲ ਆਪਸ ਵਿੱਚ ਰਹਿਣ, ਇੱਕ ਦੂਸਰੇ ਦੇ ਨਾਲ ਸਲਾਹ ਮਸ਼ਵਰੇ ਨਾਲ ਚੱਲਣ, ਇੱਕ ਦੂਸਰੇ ਦੇ ਉੱਤੇ ਵਿਸ਼ਵਾਸ ਭਰੋਸਾ ਇਹਨਾਂ ਦਾ ਬਣਿਆ ਰਵੇ। ਇਹੋ ਜਿਹੀ ਮੱਤ ਇਹਨਾਂ ਦੇ ਵਿੱਚ ਪਾ ਦਿਓ। ਤੇ ਕਹਿੰਦੇ ਲਕਸ਼ਮੀ ਜੀ ਨੇ ਜਦੋਂ ਇਹ ਗੱਲ ਸੁਣੀ, ਸੁਣ ਕੇ ਬੜੀ ਪ੍ਰਸੰਨ ਹੋਏ ਤੇ ਕਿਹਾ, ਸੇਠ, ਮੇਰੇ ਨਿਯਮ ਦੇ ਮੁਤਾਬਕ ਮੈਂ 100 ਸਾਲ ਤੋਂ ਬਾਅਦ ਕਿਸੇ ਵੀ ਘਰ ਦੇ ਵਿੱਚ ਟਿਕ ਨਹੀਂ ਸਕਦੀ, ਪਰ ਤੇਰੀ ਇਸ ਮੰਗ ਨੇ ਮੈਨੂੰ ਇੱਕ ਸਾਲ ਹੋਰ ਇਸ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਮੈਂ ਉਹਨਾਂ ਘਰਾਂ ਦੇ ਵਿੱਚ ਰਹਿੰਦੀ ਹਾਂ ਜਿਸ ਘਰ ਦੇ ਵਿੱਚ ਘਰ ਦੇ ਜੀਆਂ ਦਾ ਆਪਸੀ ਪ੍ਰੇਮ ਪਿਆਰ ਹੁੰਦਾ ਹੈ। ਤੁਸੀਂ ਮੇਰੇ ਤੋਂ ਮੰਗ ਹੀ ਇਹ ਮੰਗ ਲਈ, ਜਿੱਥੇ ਇਹ ਚੀਜ਼ਾਂ ਰਹਿਣਗੀਆਂ, ਪਿਆਰ, ਭਾਈਚਾਰਾ, ਵਿਸ਼ਵਾਸ, ਭਰੋਸਾ, ਉੱਥੇ ਮੈਂ ਉਹਨਾਂ ਲੋਕਾਂ ਦੀ ਗੁਲਾਮ ਬਣ ਕੇ ਰਹਿੰਦੀ ਹਾਂ, ਉੱਥੇ ਮੈਂ ਆਪਣੀ ਮਰਜ਼ੀ ਨਹੀਂ ਕਰ ਸਕਦੀ। ਇਸ ਕਰਕੇ ਹੁਣ ਮੈਂ ਕਿਤੇ ਨਹੀਂ ਜਾ ਰਹੀ, ਕਿਉਂਕਿ ਜੇ ਇਹ ਵਰਦਾਨ ਹੈ ਤਾਂ ਮੈਨੂੰ ਇੱਥੇ ਹੀ ਰਹਿਣਾ ਪਵੇਗਾ। ਤੇ ਇਸ ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਸਿਆਣੇ ਵੀ ਸਾਨੂੰ ਇਹੀ ਸਮਝਾਉਂਦੇ ਹਨ ਕਿ ਜਿਸ ਘਰ ਦੇ ਵਿੱਚ ਪ੍ਰੇਮ ਪਿਆਰ ਹੈ, ਉੱਥੇ ਪੈਸਾ, ਬਰਕਤ ਸਭ ਚੀਜ਼ਾਂ ਆਪਣੇ ਆਪ ਚੱਲ ਕੇ ਆਉਂਦੀਆਂ ਹਨ। ਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਘਰਾਂ ਦੇ ਵਿੱਚ ਘੜਿਆਂ ਦੇ ਵਿੱਚੋਂ ਵੀ ਪਾਣੀ ਮੁੱਕ ਜਾਂਦਾ ਹੈ। ਇਹ ਗੱਲ ਬਿਲਕੁਲ ਸੱਚੀ ਹੈ, ਇਸ ਗੱਲ ਨੂੰ ਅਜ਼ਮਾ ਲਓ, ਕਿਉਂਕਿ ਜਿੱਥੇ ਪ੍ਰੇਮ, ਪਿਆਰ, ਵਿਸ਼ਵਾਸ, ਭਰੋਸਾ ਹੈ, ਭਾਈਚਾਰਾ ਹੈ, ਇੱਕ ਦੂਸਰੇ ਦੀ ਗੱਲ ਪਿਆਰ ਨਾਲ ਸੁਣੀ ਜਾਂਦੀ ਹੈ, ਸਮਝੀ ਜਾਂਦੀ ਹੈ, ਘਰ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਹਨ, ਉਸ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਨਹੀਂ ਆਉਂਦੀ, ਉਸ ਘਰ ਦੇ ਵਿੱਚ ਪੈਸਾ ਹਮੇਸ਼ਾ ਹੀ ਟਿਕਿਆ ਰਹਿੰਦਾ ਹੈ। ਤੇ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।